ਇਹ ਕਿੱਥੇ ਦੇ ਰਹਿਣ ਵਾਲੇ ਸੀ, ਕਿੱਥੇ ਵਿਆਹੇ ਸੀ ਤੇ ਕਿਵੇਂ ਡੈਥ ਹੋਈ ਇਹਦੀ?
ਇਹ ਪਰਮਜੀਤ ਕੌਰ ਜਿਹੜੀ ਸੀਗੀ ਮਾਮਗੜ੍ਹ ਵੱਲੇ ਵਿਆਹੀ ਆ ਸਮਾਣੇ, ਤੇ ਇਹਦੇ ਪੇਕੇ ਸਰਾਏ ਬੰਜਾਰੇ ਨੇ। ਉੱਥੇ ਇਹਦੇ ਭਰਾ ਨੇ ਰਵੀ ਕੁਮਾਰ ਨੇ ਬਿਆਨ ਲਿਖਾਇਆ ਸੀਗਾ ਵੀ ਇਹਦਾ ਘਰ ਵਾਲਾ ਜਿਹੜਾ ਸੀਗਾ ਸੁਨੀਲ ਕੁਮਾਰ ਤੇ ਦਿਓਰ ਸੰਦੀਪ ਕੁਮਾਰ ਤੇ ਸੱਸ ਪ੍ਰਕਾਸ਼ੋ ਦੇਵੀ ਤੰਗ ਪਰੇਸ਼ਾਨ ਕਰਦੇ ਹਨ। ਉਹ ਤੋਂ ਤੰਗ ਹੋ ਕੇ ਜਿਹੜੀ ਇਹਨੇ ਗਲ ਫਾਹਾ ਲਿਆ, ਮਰ ਗਈ, ਮੌਤ ਹੋ ਗਈ ਉਹਦੀ। ਜਿਹੜਾ ਮੁਕੱਦਮਾ ਰਜਿਸਟਰਡ ਕਰਕੇ 19 ਨੰਬਰ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਮੁਕੱਦਮਾ ਦਰਜ ਕਰ ਲਿਆ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਦੋਸ਼ੀਆਂ ਦੇ ਬਰਖਲਾਫ ਕੀਤਾ ਹੈ?
ਸੁਨੀਲ ਕੁਮਾਰ ਤੇ ਸੰਦੀਪ ਤੇ ਇੱਕ ਉਹਦੀ ਸੱਸ ਹੈ ਪ੍ਰਕਾਸ਼ੋ ਦੇਵੀ।
ਜੀਤ ਸਿੰਘ ਹੈ ਜੀ ਮੇਰਾ ਨਾਮ।
ਬਲਜੀਤ ਸਿੰਘ, ਇਹ ਲੜਕੀ ਸੀ, ਇਹ ਤੁਹਾਡੀ ਭੈਣ ਸੀ?
ਮੇਰੀ ਭੈਣ ਲੱਗਦੀ ਸੀ।
ਕੀ ਕਹਿਣਾ ਚਾਹੋ, ਮਾਰੀ ਗਈ ਸਵਾਲ ਪਰਖੋ?
ਇਹ ਬਿਲਕੁਲ ਜੀ ਮਾਰੀ ਗਈ ਹੈ। ਇਹ ਸਾਨੂੰ ਇੱਥੋਂ ਵੀ ਇਸ ਤਰ੍ਹਾਂ ਵੀ ਮਹਿਸੂਸ ਹੋਇਆ ਕਿਉਂਕਿ ਇਹ ਕਹਿੰਦੇ ਨੇ ਵੀ ਹੁਣ ਲੜਕੀ ਨੇ ਫਾਂਸੀ ਲਈ ਹੈ, ਪਰ ਜਦੋਂ ਅਸੀਂ ਜਾ ਕੇ ਉੱਥੇ ਦੇਖਿਆ ਮਾਹੌਲ, ਕੋਈ ਫਾਂਸੀ ਵਾਲਾ ਸਾਨੂੰ ਲੱਗਿਆ ਨਹੀਂ, ਕਿਉਂਕਿ ਦਰਵਾਜ਼ਾ ਵੀ ਉਹਦਾ ਬਿਲਕੁਲ ਨਾਰਮਲ ਸੀ। ਅਗਰ ਲੜਕੀ ਫਾਂਸੀ ਲੈਂਦੀ ਤਾਂ ਉਹ ਦਰਵਾਜ਼ਾ ਬੰਦ ਕਰਕੇ ਤਾਂ ਲਟਕਦੀ ਪੱਖੇ ਨਾਲ। ਦਰਵਾਜ਼ਾ ਨਾਰਮਲ ਸੀ, ਥੱਲੇ ਲੰਬੀ ਪਾਈ ਹੋਈ ਸੀ, ਡੈਡ ਕਰਕੇ, ਮਤਲਬ ਕਿ ਮੌਤ ਕਰਕੇ ਉਹਦੀ ਥੱਲੇ ਲੰਬੀ ਪਾਈ ਹੋਈ ਸੀ। ਸਾਨੂੰ ਤਾਂ ਇਸ ਤਰ੍ਹਾਂ ਲੱਗਿਆ ਵੀ ਉਹਦਾ ਗਲਾ ਘੋਟਿਆ ਗਿਆ ਹੈ, ਬਿਲਕੁਲ ਘੋਟਿਆ ਗਿਆ। ਤੇ ਉਹ ਫਿਰ ਆਪ ਵੀ ਜੇ ਅਗਰ ਫਾਂਸੀ ਲਈ ਹੁੰਦੀ, ਕੋਈ ਉਹਦੀ ਕੋਈ ਫੋਟੋ ਕਲਿੱਪ ਕੋਈ ਖਿੱਚੀ ਹੁੰਦੀ ਨਾ, ਕਿਉਂਕਿ ਅੱਜ ਮੀਡੀਆ ਦਾ ਜ਼ਮਾਨਾ ਹੈ, ਕੋਈ ਨਾ ਕੋਈ ਉਹਦੀ ਫੋਟੋ ਹੈਂਗਿੰਗ ਹੋਈ ਦੀ ਫੋਟੋ ਹੋਈ ਹੁੰਦੀ, ਕੋਈ ਦਰਵਾਜ਼ਾ ਤੋੜਿਆ ਹੁੰਦਾ। ਮਤਲਬ ਕਿ 13 ਫੁੱਟ ਤੇ ਛੱਤ ਹੈ ਜੀ, ਜਿਹਨੂੰ ਕਹਿ ਰਹੇ ਨੇ, ਪੱਖਾ ਵੀ ਨਾਰਮਲ ਹੈ ਜੀ, ਜਿਹੜੇ ਪੱਖੇ ਨਾਲੇ ਦੱਸ ਰਹੇ ਨੇ, ਕੋਈ ਉਹਦੇ ਨਾਲ ਕੋਈ ਰੱਸੀ ਨਹੀਂ, ਕੋਈ ਚੁੰਨੀ ਨਹੀਂ, ਕੁਝ ਵੀ ਨਹੀਂ ਉਹਦੇ ਨਾਲ ਲਟਕਿਆ ਹੋਇਆ ਸੀ। ਉਹ ਇਹ ਮਤਲਬ ਕਿ ਜਿਹੜੇ ਇਹਦੇ ਦੋਸ਼ੀ ਨੇ ਜੀ, ਉਹ ਤਿੰਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਸਾਡੀ ਬੱਚੀ ਤਾਂ ਚਲੀ ਗਈ, ਹੁਣ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਡੇ ਮਨ ਨੂੰ ਤਾਂ ਤਸੱਲੀ ਹੋਏਗੀ।
ਸੁਰਜੀਤ ਸਿੰਘ।
ਸੁਰਜੀਤ ਸਿੰਘ।
ਹਾਂਜੀ।
ਸੁਰਜੀਤ ਸਿੰਘ, ਕਿ ਲੜਕੀ ਨੂੰ ਮਾਰਿਆ ਗਿਆ ਸੁਲਤਾਨ ਪਰਸੋਂ?
ਬਿਲਕੁਲ ਮਾਰਿਆ ਗਿਆ।
ਬਿਲਕੁਲ ਮਾਰਿਆ ਗਿਆ?
ਵੀ ਹਾਂ।
ਕਿੰਨੇ ਚਿਰ ਹੋ ਗਈ ਵਿਆਹ ਨੂੰ?
ਇਹ ਲਗਭਗ ਹਾਂ 6.5 7 ਸਾਲ ਲਗਭਗ।
ਪੁਲਿਸ ਨੇ ਢਿੱਲੀ ਕਾਰਵਾਈ ਸੀ?
ਬਹੁਤ ਜ਼ਿਆਦਾ।
ਸੁਣਵਾਈ
ਵੀ ਹੁਣ ਜੇ ਅਗਰ ਇਹ ਕਾਰਵਾਈ ਨਾ ਹੁੰਦੀ, ਅਸੀਂ ਪੂਰਾ ਮਤਲਬ ਕਿ ਉਹ ਕਰਦੇ, ਮੁਰਦਾਬਾਦ ਜਿੰਦਾਬਾਦ ਦੇ ਨਾਅਰੇ ਲਾਉਂਦੇ ਜੇ ਇਹ ਕੰਮ ਨਾ ਹੁੰਦਾ। ਹੁਣ ਇਹ ਆਏ ਨੇ, ਕੋਈ ਗੱਲ ਨਹੀਂ, ਚਲੋ ਠੀਕ ਹੈ, ਜਿਵੇਂ ਹੋ ਰਿਹਾ।
ਹੁਣ ਕਾਰਵਾਈ ਹੋ ਰਹੀ ਹੈ?
ਹੋ ਰਹੀ ਹੈ।
ਕਿਹਨੂੰ ਦੋਸ਼ੀ ਮੰਨਦੇ ਹੋ?
ਹੈ ਜੀ?
ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ, ਕਿਹਨੇ ਕਿਹਨੂੰ?
ਦੋਸ਼ੀ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਇੱਕ ਤਾਂ ਜਿਹੜਾ ਗੁੜੀਆ ਦੇ ਨਾਲ ਵਿਆਹ ਹੋਇਆ ਸੀ, ਇੱਕ ਉਹਦਾ ਦਿਓਰ, ਇੱਕ ਉਹਦੀ ਸੱਸ
ਇੱਕ ਸੱਸ ਸੁਨੀਲ ਕੁਮਾਰ, ਸੰਦੀਪ ਤੇ ਸੱਸ ਪ੍ਰਕਾਸ਼।
ਹਾਂ, ਇਹ ਤਿੰਨ ਲਗਭਗ ਤਿੰਨ ਚਾਰ ਬੰਦੇ ਮਤਲਬ ਇਹ ਦੋਸ਼ੀ ਨੇ ਪਰਿਵਾਰ ਦੇ।